ਨਮਸਕਾਰ, ਮੈਂ ਤੁਹਾਡਾ ਆਪਣਾ ਗਗਨ ਗੌਤਮ, ਤੁਸੀਂ ਦੇਖ ਰਹੇ ਹੋ Sahyog AajTak. Sub division police station Kartarpur में नए ਡੀਐਸਪੀ ਸਰਦਾਰ ਨਰਿੰਦਰ ਸਿੰਘ ਔਜਲਾ ਜੀ ਨੇ अपना कार्यभार संभाल लिया है। आइए उनसे बात करते हैं कि वे शहर की व्यवस्था को लेकर क्या क्या करेंगे।
ਇਹਦੇ ਵਿੱਚ ਜਿਹੜਾ ਸਾਡਾ ਬੇਸਿਕ ਪੁਲਿਸਿੰਗ ਦਾ ਜਿਹੜਾ ਜਿੱਥੇ ਅਸੀਂ ਆਪਣੀ ਕ੍ਰਾਈਮ ਨੂੰ ਹੋਣ ਤੋਂ ਰੋਕਣਾ ਸਾਡੀ ਸਭ ਤੋਂ ਪਹਿਲੀ ਰਿਸਪੌਂਸਿਬਿਲਟੀ ਹੈ, ਜਿਹਦੇ ਵਾਸਤੇ we will be do our best ਕਿ ਵੀ ਅਸੀਂ ਉਹਨੂੰ ਪ੍ਰੀਕਾਸ਼ਨਰੀ ਹੀ ਉਹਨੂੰ ਹੋਣ ਤੋਂ ਰੋਕੀਏ, ਤੇ ਜੇ ਹੁੰਦਾ ਵੀ ਆ ਤਾਂ ਅਸੀਂ ਪਹਿਲਾਂ ਵੀ ਹਮੇਸ਼ਾ ਹੀ ਕਰਦੇ ਆਏ ਹਾਂ, ਹੁਣ ਵੀ ਉਹਨੂੰ 100% ਡਿਟੈਕਟ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਤੀਸਰਾ ਜਿਹੜਾ ਜੋ ਵੀ ਚਾਹੇ ਅਸੀਂ ਆਪਣੇ ਪੁਰਾਣੇ ਰਿਕਾਰਡ ਨੂੰ ਚੱਕ ਕੇ ਜੋ ਵੀ ਮਾੜੇ ਬੰਦੇ ਹੈਗੇ ਆ, we will be rounded up them and try our best ਕਿ ਅਸੀਂ ਇਹਨੂੰ ਬਿਲਕੁਲ ਥੱਲੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਕਾਫੀ ਖੈਰ ਪਹਿਲੇ ਟਾਈਮ ਤੋਂ ਮੁਹਿੰਮ ਚੱਲ ਰਹੀ ਸੀ, ਪਰ ਪਿਛਲੇ ਟਾਈਮ ਤੋਂ ਇੱਕ ਵੱਡੀ ਮੁਹਿੰਮ ਦੇ ਵਿੱਚ ਇਹ ਚੱਲ ਰਿਹਾ ਹੈਗਾ ਯੁੱਧ ਨਸ਼ਿਆਂ ਦੇ ਵਿਰੁੱਧ। ਇਹਦੇ ਵਿੱਚ ਦੋਨਾਂ ਚੀਜ਼ਾਂ ਦੇ ਉੱਤੇ ਹੀ ਜਿਹੜੀ ਆ ਪੰਜਾਬ ਪੁਲਿਸ ਕੰਮ ਕਰ ਰਹੀ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਇਹਦੀ ਡਿਮਾਂਡ ਨੂੰ ਘਟਾਉਣ ਵਾਸਤੇ ਵੀ ਅਵੇਅਰਨੈਸ ਕੈਂਪ ਲਾ ਰਹੇ ਹੈਗੇ ਆ, ਕਾਲਜਿਸ ਦੇ ਵਿੱਚ ਲੈਕਚਰ ਕਰ ਰਹੇ ਹਾਂ, ਜਾਂ ਹੋਰ ਹੈ ਬੱਚਿਆਂ ਨੂੰ ਇਹਦੀਆਂ ਕੁਰੀਤੀਆਂ ਤੋਂ ਜਾਣੂ ਕਰਾ ਕੇ ਔਰ ਮੋਟੀਵੇਟ ਕਰ ਰਹੇ ਹਾਂ, they will not go on this side, ਜਿਹਦੇ ਨਾਲ ਅਸੀਂ ਇਹਦੀ ਡਿਮਾਂਡ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਿ ਸੈਕੰਡ ਜਿਹੜੀ ਸਾਡੀ ਮੇਨ ਜੌਬ ਹੈਗੀ ਆ, ਉਹਦੀ ਸਪਲਾਈ ਨੂੰ ਰੋਕਣਾ। ਜਿੱਦਾਂ ਡਿਮਾਂਡ ਘਟੂਗੀ ਤਾਂ ਵੈਸੇ ਸਪਲਾਈ ਡਾਇਵਰਟ ਹੋਣੀ ਹੁੰਦੀ ਹੈ, ਪਰ ਉਹਦੀ ਸਪਲਾਈ ਨੂੰ ਰੋਕਣ ਵਾਸਤੇ ਵੀ ਜਿਹੜਾ ਉਹਦੀਆਂ ਸ਼ਾਇਦ ਜਿੱਥੋਂ ਵੀ ਕੋਈ ਇੱਕ ਵੀ ਬੰਦੇ ਨੂੰ ਅਸੀਂ ਜੇ ਫੜਦੇ ਹਾਂ ਤੇ ਅਸੀਂ ਉਹਦੀ ਜਿਹੜੀ ਆ ਬੈਕਵਰਡ ਫਾਰਵਰਡ ਕਰਕੇ ਅਸੀਂ ਉਹਦੀ ਚੈਨ ਬਣਾਉਂਦੇ ਹਾਂ ਔਰ ਉਹਨੂੰ ਜਿਹੜਾ ਪਿੱਛੇ ਤੱਕ ਜਾ ਕੇ ਉਹਨੂੰ ਖਤਮ ਕਰਨ ਵਾਸਤੇ we are doing our best.
Sir, ਚੋਰੀ ਦੀਆਂ ਜ਼ਿਆਦਾ ਵਾਰਦਾਤਾਂ ਹੋ ਰਹੀਆਂ, ਇਸ ਬਾਰੇ?
ਇਹਦੇ ਵਿੱਚ ਵੀ ਜੋ ਪਿਛਲਾ ਰਿਕਾਰਡ ਹੈ, ਉਹ 'ਚ ਵੀ ਨਸ਼ਾ ਹੀ ਮੋਸਟਲੀ ਆ ਜਾਂਦਾ ਰਿਹਾ ਹੈ ਜਦੋਂ ਵੀ, ਕਿਉਂਕਿ ਜਿਹੜੇ ਥੋੜ੍ਹੇ ਬਹੁਤੇ ਚਾਹੇ ਉਹ ਨਸ਼ਈ ਵੱਲੋਂ ਜ਼ਿਆਦਾ ਕੀਤਾ ਜਾਂਦਾ ਹੈ। ਇਸ ਕਰਕੇ ਜਿੱਦਾਂ ਜਿੱਦਾਂ ਹੀ ਇਹ ਚਾਹੇ ਯੁੱਧ ਨਸ਼ਾ ਵਿਰੁੱਧ ਹੈ ਜਾਂ ਇਸ ਤੋਂ ਪਹਿਲਾਂ ਵੀ ਜਦੋਂ ਮੁਹਿੰਮ ਚੱਲੀਆਂ ਤੇ ਹਮੇਸ਼ਾ ਹੀ ਬਾਕੀ ਕ੍ਰਾਈਮ ਵੀ ਜਿਹੜੇ ਆ ਉਹਨਾਂ ਦਾ ਗ੍ਰਾਫ ਵੀ ਡਾਊਨ ਆ ਜਾਂਦਾ। ਇਸ ਤੋਂ ਇਲਾਵਾ ਵੀ ਅਸੀਂ ਜਿਹੜਾ ਇਹ ਜਿਹੜੀਆਂ ਤੁਸੀਂ ਚੋਰੀਆਂ ਦੀ ਗੱਲ ਕਰ ਰਹੇ ਹੋ, ਵਹੀਕਲ ਚੋਰੀ ਦੀਆਂ, ਅਸੀਂ I will be do ਕਿ ਅਸੀਂ ਆਲਰੇਡੀ ਵੀ ਜਿਹੜੇ ਜਿੰਨੇ ਸਾਡੇ ਜੁਆਇੰਟ ਐਡਜੁਆਇਨਿੰਗ ਡਿਸਟ੍ਰਿਕਟ ਆ ਜਾਂ ਕਪੂਰਥਲਾ ਆ ਜਾਂ ਬਾਕੀ ਥਾਣੇ ਆ, ਇਹਨਾਂ ਦੇ ਵੀ ਅਸੀਂ ਸਾਰੇ ਜਿੰਨੇ ਵੀ ਮਾੜੇ ਬੰਦੇ ਹੈਗੇ, ਜਿਨ੍ਹਾਂ ਦੇ ਪੁਰਾਣੇ ਰਿਕਾਰਡਸ ਹੈਗੇ, ਜਿਨ੍ਹਾਂ ਦੀ ਮੋਡਸ ਆਪਰੈਂਡੀ ਹੈਗੀ ਹੈ, ਜਿਹੜੇ ਕੰਮ ਹੀ ਇਹ ਕਰਦੇ ਪਏ, ਕਿਉਂਕਿ ਮੋਸਟਲੀ ਜਿਹੜਾ ਕ੍ਰਿਮੀਨਲ ਹੈ, ਜਿਹੜਾ ਕੰਮ ਕਰਦਾ ਉਹੀ ਕਰਦਾ, ਜਿਹੜਾ ਬਾਈਕ ਚੋਰੀ ਕਰਦਾ ਬਾਈਕ ਹੀ ਚੋਰੀ ਕਰਦਾ। ਤੇ ਇਸ ਕਰਕੇ ਉਹਨਾਂ ਨੂੰ ਵੀ ਅਸੀਂ we will be identified ਦਾ ਤੇ ਉਹਨਾਂ ਦੀ ਵੀ ਮੂਵਮੈਂਟ ਨੂੰ ਇਸ ਏਰੀਏ 'ਚ ਰੋਕ ਕੇ ਤੇ we will be try ਕਿ ਇਹ ਹਰ ਇੱਕ ਚੀਜ਼ ਨੂੰ ਹੀ ਥੱਲੇ ਲੈ ਕੇ ਆਵਾਂਗੇ ਔਰ ਇਹਨੂੰ ਸੇਫ ਰੱਖਣ ਦੀ ਕੋਸ਼ਿਸ਼ ਕਰਾਂਗੇ।
ਸਰ, ਜਿਸ ਤਰ੍ਹਾਂ ਆਪਣਾ ਆਇਡੈਂਟੀਫਿਕੇਸ਼ਨ ਬਾਰੇ?
ਹਾਂਜੀ।
ਆਇਡੈਂਟੀਫਿਕੇਸ਼ਨ।
ਆਇਡੈਂਟੀਫਿਕੇਸ਼ਨ।
ਜਿਸ ਤਰ੍ਹਾਂ ਕੋਈ ਬਾਹਰੋਂ ਆਏ ਆ ਯੂਪੀ ਬਿਹਾਰ ਤੋਂ ਜਾਂ ਪ੍ਰਵਾਸੀ।
ਉਹ ਅਸੀਂ ਆਲਰੇਡੀ ਵੀ ਅਸੀਂ ਕਰ ਰਹੇ ਹੈਗੇ ਹਾਂ।
ਜੀ ਜੀ।
ਬਾਕੀ ਅਸੀਂ ਜਿਹੜੀ ਆ ਤੁਹਾਡੇ ਤੋਂ ਵੀ ਤੇ ਜਿਹੜੇ ਜੋ ਐਮਸੀ ਵਗੈਰਾ ਜਾਂ ਤੁਹਾਡੇ ਜੋ ਵੀ ਸਿਟੀ ਦੇ ਜਿਹੜੇ ਮੋਹਤਬਰ ਵਿਅਕਤੀ ਹੈ, ਉਹਨਾਂ ਤੋਂ ਵੀ ਇਹ ਸਹਿਯੋਗ ਚਾਹੁੰਦੇ ਹਾਂ ਵੀ ਜਦੋਂ ਵੀ ਆਪਾਂ ਕਿਸੇ ਨੂੰ ਵੀ ਜੋ ਵੀ ਬਾਹਰਲੀ ਸਟੇਟ ਤੋਂ ਆ ਰਿਹਾ ਜਾਂ ਈਵਨ ਕਿਸੇ ਵੀ ਪੰਜਾਬ ਦੇ ਵੀ ਕਿਸੇ ਹੋਰ ਸ਼ਹਿਰ ਤੋਂ ਆਣ ਕੇ ਇੱਥੇ ਕੋਈ ਵੀ ਵਸਨੀਕ ਆਣ ਕੇ ਦੁਕਾਨ ਲੈ ਰਿਹਾ ਹੈਗਾ ਜਾਂ ਉਹ ਘਰ ਲੈ ਰਿਹਾ ਹੈਗਾ, ਤੇ ਉਹਨਾਂ ਦੀ ਰਿਸਪੌਂਸਿਬਿਲਟੀ ਆ ਉਹ ਸਾਡੇ ਸਾਂਝ ਕੇਂਦਰ ਆਉਣ। ਈਵਨ ਸਾਡਾ ਜਿਹੜਾ CCTNS ਹੈਗਾ ਆ, ਉਹਦੇ ਤੇ ਵੀ ਬਹੁਤ ਸਾਰੀਆਂ ਅਪਡੇਸ਼ਨਸ ਹੋਈਆਂ ਹੈਗੀਆਂ ਆ। ਉਹ ਇਸ ਤੋਂ ਇਲਾਵਾ ਵੀ ਸਾਡੇ ਕੋਲ ਇੰਡੀਆ ਲੈਵਲ ਦੇ ਉੱਤੇ ਵੀ ਪੋਰਟਲਸ ਆ, ਜਿਸ ਤੋਂ ਅਸੀਂ ਉਹ ਕਿਸੇ ਦਾ ਵੀ ਕ੍ਰਿਮੀਨਲ ਰਿਕਾਰਡ ਨੂੰ ਚੈੱਕ ਕਰਨ ਦੀ ਹੁਣ ਸ਼ਮਤਾ ਰੱਖਦੇ ਹੈਗੇ ਆ। ਇਸ ਕਰਕੇ ਉਹਨਾਂ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ। ਅਸੀਂ ਸਾਰਿਆਂ ਨੂੰ ਜਾਗਰੂਕ ਵੀ ਕਰਾਂਗੇ, ਤੁਸੀਂ ਵੀ ਜਾਗਰੂਕ ਕਰੋ ਵੀ ਜਿੰਨੇ ਵੀ ਜਿਹੜੇ ਓਨਰਸ ਹੈਗੇ ਨੇ ਦੁਕਾਨ ਦੇ ਜਾਂ ਘਰ ਦੇ, ਉਹ ਜਦੋਂ ਵੀ ਲੈਣਾ ਉਹ ਉਹਨਾਂ ਦਾ ਆਧਾਰ ਕਾਰਡ ਲੈ ਕੇ ਉਹਦੀ ਜਿਹੜੀ ਆ ਇਨਫੋਰਮੇਸ਼ਨ ਜਿਹੜੀ ਸਾਡੇ ਸਾਂਝ ਕੇਂਦਰ 'ਚ ਦੇਣ, ਤੇ ਸਾਂਝ ਕੇਂਦਰ ਵਾਲੇ ਜਿਹੜੇ ਆ ਉਹ ਉਸ ਐਡਰੈਸ ਨੂੰ ਵੈਰੀਫਾਈ ਕਰ ਲੈਣਗੇ ਵੀ ਇਹ ਬੰਦੇ ਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈ।
Thank you.